ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਵੱਟਾਂ ਵਾਲੀ ਦਸਤਾਰ ਦੀ ਵੀਡੀਓ। ਤੇ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਆਪਣੇ ਸੱਜਣ ਮਿੱਤਰਾਂ ਤੱਕ ਕਰ ਦਿਓ ਸ਼ੇਅਰ, ਜਿਹੜੇ ਜਿਹੜੇ ਪੱਗ ਸਿੱਖਣਾ ਚਾਹੁੰਦੇ ਆ। ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਚਲੋ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਸਭ ਤੋਂ ਪਹਿਲਾਂ ਤੁਸੀਂ ਦਸਤਾਰ ਨੂੰ ਮੱਥਾ ਟੇਕ ਲੈਣਾ ਤੇ ਕਰ ਦੇਣੀ ਹੈ ਸ਼ੁਰੂ। ਤੇ ਆਪਾਂ ਪਹਿਲਾ ਲੜ ਲਾਵਾਂਗੇ। ਤੇ ਪਹਿਲਾ ਲੜ ਬੜੇ ਧਿਆਨ ਨਾਲ, ਇੱਕ ਪੱਲਾ ਹੀ ਅਸੀਂ ਉੱਪਰ ਕਰ ਦੇਣਾ ਤੇ ਇੱਕ ਥੱਲੇ, ਤੇ ਹਲਕੇ ਹਲਕੇ ਵੱਟ ਬਣਾ ਲੈਣੇ ਆ। ਦੇਖੋ, ਪਹਿਲੇ ਲੜ ਦੇ ਹਲਕੇ ਹਲਕੇ ਵੱਟ ਬਣਾ ਕੇ ਅੱਧਾ ਅੱਖ ਤੇ ਤੇ ਅੱਧਾ ਆਪਾਂ ਗੱਲ੍ਹ ਤੇ। ਤੇ ਜਿਹੜੇ ਆਪਾਂ ਵੱਟ ਬਣਾਉਣੇ ਆ, ਉਹ ਦੋ ਥਾਵਾਂ ਤੋਂ ਬਣਾਉਣੇ ਆ, ਇੱਕ ਉੱਪਰੋਂ ਤੇ ਇੱਕ ਨੀਚੋਂ ਗੱਲ੍ਹ ਕੋਲੋਂ। ਤੇ ਆਹ ਦੇਖੋ, ਅੱਧਾ ਲੜ ਗੱਲ੍ਹ ਤੇ ਤੇ ਅੱਧਾ ਅੱਖ ਤੇ ਲਾ ਕੇ, ਤੇ ਹੁਣ ਨਾਲ ਹੀ ਆਪਾਂ ਦੂਜਾ ਲੜ ਲਾਵਾਂਗੇ। ਤੇ ਇਹ ਵੀ ਇਸੇ ਤਰ੍ਹਾਂ ਹੀ ਜਿਹੜੀਆਂ ਦੋ ਕੰਨੀਆਂ ਹੁੰਦੀਆਂ ਨੇ, ਉੱਪਰਲੀ ਕੰਨੀ ਜਿਹੜੀ ਅਸੀਂ ਉੱਪਰ ਨੂੰ ਕਰ ਲੈਣੀ ਆ ਤੇ ਥੱਲੇ ਵਾਲੀ ਕੰਨੀ ਥੱਲੇ ਨੂੰ ਖਿੱਚ ਲੈਣੀ ਆ। ਤੇ ਇਸੇ ਤਰ੍ਹਾਂ ਹੀ ਆਪਾਂ ਦੋ ਲੜ ਬਣਾ ਲੈਣੇ, ਦੇਖਿਓ। ਤੇ ਹਲਕੇ ਹਲਕੇ ਵੱਟ ਪਾ ਲੈਣੇ ਆਪਾਂ ਫੇਰ ਇਹ 'ਚ। ਦੋ ਉਂਗਲਾਂ ਤੇ ਇੱਕ ਅੰਗੂਠੇ ਦੀ ਮਦਦ ਨਾਲ ਆਪਾਂ ਵੱਟ ਪਾਣੇ ਨੇ। ਤੇ ਛੋਟੇ ਛੋਟੇ ਬਰੀਕ ਬਰੀਕ ਲਾਈਨਾਂ ਵਾਲੇ ਵੱਟ ਦੇਖਿਓ। ਤੇ ਲਾਸਟ ਤੋਂ ਵੀ ਆਪਾਂ ਸੈੱਟ ਕਰ ਲੈਣਾ ਪੱਲੇ ਨੂੰ ਤੇ ਸੈਂਟਰ 'ਚ ਫੇਰ ਵੱਟ ਬਣਾ ਲੈਣੇ ਨੇ। ਇਹਦੇ ਨਾਲ ਸੈਂਟਰ 'ਚ ਵੀ ਵੱਟ ਬਣਾਉਣ ਨਾਲ ਤੁਹਾਨੂੰ ਨਾ ਤੇ ਸਿਲਾਈ ਦੀ ਲੋੜ ਪਊਗੀ ਤੇ ਨਾ ਹੀ ਪੱਗ ਪਿੰਨ ਦੀ ਲੋੜ ਪਊਗੀ ਵੱਟ ਪਾਉਣ 'ਚ। ਇਸ ਕਰਕੇ ਤੁਹਾਡੇ ਇੱਦਾਂ ਹੀ ਨਾਲ ਦੀ ਨਾਲ ਹੀ ਵੱਟ ਬਣੀ ਜਾਊਗੇ। ਤੇ ਹੁਣ ਆਪਾਂ ਲਾਵਾਂਗੇ ਤੀਜਾ ਲੜ, ਤੇ ਇਹਦੇ ਵੀ ਇਸੇ ਪ੍ਰਕਾਰ ਨਾਲ ਆਪਾਂ ਵੱਟ ਬਣਾ ਲੈਣੇ ਨੇ। ਆਹ ਦੇਖੋ, ਛੋਟੇ ਛੋਟੇ ਵੱਟ ਬਣਾ ਲੈਣੇ ਨੇ ਤੇ ਹਲਕਾ ਜਿਹਾ ਪਿੰਚ ਕਰਕੇ ਆਪਾਂ ਲੜ ਨੂੰ ਲਾ ਦੇਣਾ। ਇਹ ਆਹ ਦੇਖੋ, ਵੀਡੀਓ ਨੂੰ ਸਕਿਪ ਨਾ ਕਰਿਓ ਤੇ ਪੂਰੀ ਵੀਡੀਓ ਦੇਖ ਲਿਓ ਤੇ ਜਲਦੀ ਪੱਗ ਸਿੱਖ ਜੂਗੇ। ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਲਾਵਾਂਗੇ ਚੌਥਾ ਲੜ। ਤੇ ਆਹ ਦੇਖੋ, ਪੱਲੇ ਨੂੰ ਸੈੱਟ ਕਰਕੇ ਹੌਲੀ ਹੌਲੀ ਥੱਲੇ ਵੀ ਕਰੀ ਜਾਣੇ ਜਿਹੜੇ ਇੱਧਰਲੀ ਸਾਈਡ ਤੋਂ ਵੀ, ਕਿ ਜਿਹੜਾ ਲੜ ਖਿਸਕਿਆ ਨਾ ਕਰੇ। ਆਹ ਦੇਖੋ, ਹਲਕੇ ਜਿਹੇ ਵੱਟ ਬਣਾ ਕੇ ਫਿਰ ਪਿੰਚ ਕਰ ਦੇਣਾ ਇਹਨੂੰ, ਯਾਨੀ ਹਲਕਾ ਹਲਕਾ ਉੱਪਰ ਨਾਲ ਨਾਲ ਲੜ ਲਾਈ ਜਾਣੇ ਨੇ, ਇੱਕੋ ਜਗ੍ਹਾ ਤੇ ਨਹੀਂ ਇਕੱਠੇ ਕਰਨੇ ਸਾਰੇ। ਤੇ ਆਹ ਚੀਜ਼ ਤੋਂ ਹਲਕੇ ਹਲਕੇ ਖੋਲ੍ਹੀ ਜਾਣੇ ਆ ਵੱਟ, ਯਾਨੀ ਕਿ ਜਿਹਦੇ ਨਾਲ ਤੁਹਾਡੀ ਸ਼ੇਪ ਵੀ ਪ੍ਰੋਪਰ ਆ ਜੇ ਤੇ ਵੱਟ ਵੀ ਕਾਫੀ ਸਾਰੇ ਬਣ ਜਾਣ। ਆਹ ਦੇਖੋ, ਤੇ ਹਲਕਾ ਹਲਕਾ ਹੱਥ ਨਾਲ ਤੁਸੀਂ ਸੈਟਿੰਗ ਕਰ ਲੈਣੀ, ਪੱਗ ਦੀ ਪ੍ਰੋਪਰ ਸ਼ੇਪ ਦੇ ਲੈਣੀ ਹੈ। ਇਹ ਤੁਹਾਡਾ ਆ ਗਿਆ ਪੰਜਵਾਂ ਲੜ, ਚੈੱਕ ਕਰੋ। ਹੁਣ ਇਹ 'ਚ ਵੀ ਤੁਸੀਂ ਹਲਕੇ ਹਲਕੇ ਵੱਟ ਬਣਾ ਲੈਣੇ ਆ। ਇਹ ਆਹ ਦੇਖੋ, ਉੱਪਰ ਕਰ ਲਿਆ ਲੜ ਨੂੰ ਤੇ ਥੱਲੇ ਨੂੰ, ਦੋਨੋਂ ਖਿੱਚ ਕੇ ਟਾਈਟ ਕਰ ਲੈਣੇ ਆ ਲੜ ਆਪਾਂ ਚੰਗੀ ਤਰ੍ਹਾਂ ਤੇ ਹਲਕੇ ਹਲਕੇ ਵੱਟ ਬਣਾਈ ਜਾਣੇ ਆ। ਦੇਖੋ, ਇਹ ਹਲਕਾ ਜਿਹਾ ਪਿੰਚ ਕਰਕੇ ਵੀ ਲੜ ਲਾ ਦੇਣਾ। ਦੇਖੋ, ਆਹ ਲੱਗ ਗਿਆ ਸਾਡਾ ਪੰਜਵਾਂ ਲੜ। ਤੇ ਆਹ ਦੇਖੋ, ਹਲਕੇ ਹਲਕੇ ਵੱਟ ਇਹਦੇ ਵੀ ਬਣਾ ਲੈਣੇ ਇੱਥੋਂ। ਬਾਕੀ ਆਪਣੇ ਆਪ ਹੀ ਸ਼ੇਪ ਆਈ ਜਾਂਦੀ ਹੈ ਪ੍ਰੋਪਰ ਪੱਗ ਦੀ। ਇਹ ਦੇਖੋ, ਆਹ ਲੱਗ ਗਿਆ ਸਾਡਾ ਪੰਜਵਾਂ ਲੜ। ਹੁਣ ਹਲਕਾ ਜਿਹਾ ਲੜ ਆਪਾਂ ਸੈੱਟ ਕਰਾਂਗੇ ਫਰੰਟ ਤੋਂ। ਦੇਖਿਓ, ਆਹ ਦੇਖੋ, ਸ਼ੇਪ ਨਾ ਪਿੱਛੇ ਨੂੰ ਬਿਠਾ ਦੇਣੀ ਆਪਾਂ, ਇਹਦੇ ਨਾਲ ਨਾ ਸ਼ੇਪ ਪੂਰੀ ਗੋਲਾਈ 'ਚ ਆ ਜਾਂਦੀ ਹੈ ਪ੍ਰੋਪਰ। ਤੇ ਆਹ ਦੇਖੋ, ਸਾਰੀ ਜਿਹੜੀ ਹੈ ਨਾ ਆਪਾਂ ਨੁੱਕਰਾਂ ਜਿੱਥੋਂ ਵੀ ਬਣਦੀ ਹੈ ਸ਼ੇਪ ਦੀ, ਉੱਥੋਂ ਆਪਾਂ ਚੰਗੀ ਤਰ੍ਹਾਂ ਸ਼ੇਪ ਨੂੰ ਸੈੱਟ ਕਰ ਲੈਣਾ ਨਾਲ ਦੀ ਨਾਲ ਹੀ, ਸਿਲਾਈ ਨਾਲ ਜਾਂ ਕਿਸੇ ਨਾਲ ਵੀ। ਵੈਸੇ ਤਾਂ ਮੈਂ ਸਿਲਾਈ ਯੂਜ਼ ਨਹੀਂ ਕੀਤੀ, ਸਿਲਾਈ ਤਾਂ ਪੱਗ ਪਿੰਨ ਲੜ ਸਾਫ਼ ਕਰਨ ਤੇ ਲੋੜ ਪੈਂਦੀ ਆ, ਵੱਟ ਬਣਾਉਣ ਤੇ ਆਪਾਂ ਯੂਜ਼ ਨਹੀਂ ਕੀਤੀ। ਤੇ ਆਹ ਆਪਣਾ ਲੱਗ ਗਿਆ ਲਾਸਟ ਲੜ, ਸੈਕਿੰਡ ਲਾਸਟ ਲੜ। ਦੇਖੋ, ਸਫਾਈ ਚੈੱਕ ਕਰੋ ਤੇ ਬਾਕੀ ਸ਼ੇਪ ਚੈੱਕ ਕਰ ਲਓ, ਪ੍ਰੋਪਰ ਸ਼ੇਪ 'ਚ ਆ ਗਿਆ ਆਪਣਾ ਲੜ। ਤੇ ਆਹ ਜਿਹੜੀ ਆਪਾਂ ਨੂੰ ਉੱਪਰ ਸਿਲਾਈ ਦੀ ਜ਼ਰੂਰ ਲੋੜ ਪਊਗੀ, ਜਿਹੜੇ ਉੱਪਰੋਂ ਲੜ ਸੈੱਟ ਕਰੀਦੇ ਨੇ। ਉੱਪਰੋਂ ਲੜ ਸੈੱਟ ਕਰਨਾ ਇਹ ਹੁੰਦਾ ਵਾ ਕਿ ਪੱਗ ਉੱਪਰੋਂ ਜਿਹੜੀ ਸ਼ੇਪ ਆ ਨਾ ਪਿੱਛੇ ਨੂੰ ਬੈਠਦੀ ਨਹੀਂ ਗੀ, ਸ਼ੇਪ ਥੋੜ੍ਹੀ ਖੜਵੀਂ ਜਿਹੀ ਰਹਿੰਦੀ ਆ। ਆਹ ਦੇਖੋ, ਤੇ ਹਲਕਾ ਜਿਹਾ ਉੱਪਰੋਂ ਤਾਂਹ ਨੂੰ ਕਰ ਲੈਣੀ ਤੇ ਪਿੱਛੇ ਨੂੰ ਲੜ ਬਿਠਾ ਲੈਣਾ ਵਾ, ਜਿਹੜਾ ਪ੍ਰੋਪਰ ਸ਼ੇਪ 'ਚ ਆ ਜਾਊਗਾ। ਹੱਥਾਂ ਨਾਲ ਸੈੱਟ ਕਰ ਲੈਣਾ ਵਾ, ਹਲਕਾ ਜਿਹਾ ਲੜ ਥੱਲੇ ਕਰ ਲੈਣਾ। ਤੇ ਆਹ ਜਿਹੜੀ ਚੁੰਝ ਜਿੱਥੇ ਆਪਾਂ ਸਿਲਾਈ ਲਾ ਰਹੇ ਨਾ, ਇਹ ਧਿਆਨ ਨਾਲ ਦੇਖਣਾ, ਇੱਥੋਂ ਲਾਸਟ ਤੇ ਚੁੰਝ ਜ਼ਰੂਰ ਸੈੱਟ ਕਰ ਲੈਣੀ ਆ ਜਦੋਂ। ਆਹ ਦੇਖੋ, ਹੱਥ ਨਾਲ ਹਲਕੇ ਹਲਕੇ ਵੱਟ ਬਣਾਉਣਾ ਜੇ ਲੋੜ ਆ ਤੁਹਾਨੂੰ। ਤੇ ਹੁਣ ਲਾਵਾਂਗੇ ਆਪਾਂ ਪੱਗ ਪਿੰਨ। ਜਿਹੜੀ ਪੱਗ ਪਿੰਨ ਆ ਨਾ, ਉਹ ਆਪਾਂ ਬਿਲਕੁਲ ਸਿੱਧੀ ਨਹੀਂ ਲਾਣੀ, ਉਹ ਹਲਕੀ ਜਿਹੀ ਟੇਢੀ ਕਰਕੇ ਤੇ ਵੀ ਜਿੱਥੇ ਵੀ ਹੁੰਦੀ ਹੈ, ਸ਼ੇਪ ਹੁੰਦੀ ਆਪਣੀ, ਉੱਥੇ ਕੁ ਜਿਹੀ ਲਾਣੀ ਆ। ਹਲਕੀ ਟੇਢੀ ਕਰਕੇ ਥੋੜ੍ਹੀ ਜਿਹੀ ਬਾਹਰ ਰੱਖਣੀ ਆ। ਤੇ ਹੁਣ ਆਪਾਂ ਲਾਸਟ ਲੜ ਲਾਵਾਂਗੇ ਵਾਲਾ, ਤੇ ਇਹ ਆਪਾਂ ਲਾਸਟ ਲੜ ਜਿਹੜਾ ਇਹ ਮੋਰਨੀ ਲਾਵਾਂਗੇ। ਤੇ ਆਹ ਚੈੱਕ ਕਰਿਓ, ਇਹਨੂੰ ਹਲਕਾ ਹਲਕਾ ਨਾ ਲੜ ਨੂੰ ਥੱਲੇ ਕਰਨਾ। ਕਈ ਵਾਰੀ ਨਾ ਉੱਪਰੋਂ ਉੱਪਰੋਂ ਲਾਈਨ ਜਿਹੀ ਦਿਖਦੀ ਰਹਿੰਦੀ ਹੈ, ਇਸ ਕਰਕੇ ਆਪਾਂ ਇੱਧਰੋਂ ਵੀ ਸੈੱਟ ਕਰ ਲੈਣਾ। ਤੇ ਆਪਾਂ ਲਾਸਟ ਲੜ ਨੂੰ ਚੰਗੀ ਤਰ੍ਹਾਂ ਪਲੇਨ ਕਰ ਲੈਣਾ। ਦੇਖੋ, ਐਨ ਪਿੱਛੇ ਤੱਕ ਇਹਦੀ ਚੰਗੀ ਤਰ੍ਹਾਂ ਸਫਾਈ ਕਰ ਲੈਣੀ ਹੈ ਲੜ ਦੀ। ਤੇ ਆ ਗਿਆ ਆਪਣਾ ਆਖਰੀ ਲੜ। ਤੇ ਹੁਣ ਆਪਾਂ ਹਲਕੀ ਜਿਹੀ ਪਿੰਚ ਕਰਕੇ ਮੋਰਨੀ ਬਣਾ ਦਾਂਗੇ। ਦੇਖਿਓ, ਪੱਗ ਪਿੰਨ ਤੋਂ ਬਾਹਰ ਕਰ ਲੈਣਾ। ਆ ਦੇਖੋ ਲੜ ਨੂੰ, ਤੇ ਅੰਗੂਠੇ ਨਾਲ ਆਪਾਂ ਅੰਦਰ ਨੂੰ ਘੁਮਾ ਦੇਣਾ। ਇਹ ਆ ਦੇਖੋ, ਆ ਲੱਗ ਗਿਆ ਆਪਣਾ ਲਾਸਟ ਲੜ। ਇਹ ਆ ਲਓ, ਚੈੱਕ ਕਰੋ, ਮੋਰਨੀ ਚੈੱਕ ਕਰੋ, ਬਾਕੀ ਸ਼ੇਪ ਚੈੱਕ ਕਰ ਲਓ ਤੁਸੀਂ ਆਪ ਹੀ। ਤੇ ਬਾਕੀ ਜਿੱਥੋਂ ਕੁ ਜੀ ਆਪਾਂ ਮੋਰਨੀ ਲੜ ਲਾਇਆ ਨਾ, ਉੱਥੇ ਦੇਖੋ ਹਲਕੇ ਜਿਹੇ ਨਾ ਆਪਾਂ ਨੂੰ ਗੈਪ ਜਿਹਾ ਦਿਖ ਰਿਹਾ। ਆਹ ਦੇਖੋ, ਆਪਾਂ ਸਿਲਾਈ ਨਾਲ ਸੈੱਟ ਕਰ ਲੈਣਾ। ਫਾਈਨਲੀ ਮਿੱਤਰੋ, ਆਪਣੀ ਪੱਗ ਬੱਝ ਚੁੱਕੀ ਆ ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਤੁਹਾਨੂੰ ਕਿਵੇਂ ਦੀ ਲੱਗੀ ਆ। ਤੇ ਬਾਕੀ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨੂੰ ਕਰ ਲਓ ਫੋਲੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਬੈਲ ਨੂੰ ਕਰ ਲਿਓ ਆਲ ਤੇ, ਜੋ ਕਿ ਜਲਦੀ ਤੁਹਾਡੇ ਤੱਕ ਵੀਡੀਓ ਪਹੁੰਚ ਸਕੇ। ਤੇ ਬਾਕੀ ਜਿੱਥੋਂ ਤੁਹਾਨੂੰ ਨਹੀਂ ਪਤਾ ਲੱਗਦਾ, ਤੁਸੀਂ DM ਕਰੋ, ਕਮੈਂਟ ਕਰੋ ਤੇ ਦੱਸ ਦਿਓ ਆਪਣੀ ਸੋਲੂਸ਼ਨ ਤੇ ਆਪਾਂ ਹੱਲ ਕੱਢਾਂਗੇ ਉਹਦਾ।